ਕਹਿੰਦੇ ਆ ਜਾਓ ਜੀ, ਆ ਜਾਓ। ਕਹਿੰਦੇ ਕਿੱਥੇ ਆ ਜਾਓ? ਕਹਿੰਦੇ ਲਹਿਰੇ ਨਹਿਰ ਦੇ ਲਵੇ ਜੀ, ਗੋਗੀ ਖ਼ਾਲਸਾ ਮੋਟਰ ਤੇ ਆ ਜਾਓ ਜੀ। ਬਾਰਾਂ ਮਾਡਲ ਕਾਰ ਆ ਜੀ, ਸਾਰੀ ਕਾਰ ਓਰੀਜਨਲ ਆ ਜੀ, ਫਸਟ ਓਨਰ ਦੀ ਕਾਰ ਆ, ਚਾਲੀ ਹਜ਼ਾਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ ਜੀ। ਬਾਕੀ ਗੱਡੀ ਦਾ ਤੁਹਾਨੂੰ ਇੰਟੀਰੀਅਰ ਚੈੱਕ ਕਰਾਉਣਾ ਜੀ।
ਨਵਾਂ ਲੱਗਿਆ ਹੋਇਆ, ਜੋ ਕਿ ਗੱਡੀ ਦੀ ਕੰਡੀਸ਼ਨ ਓਕੇ ਹੈ ਸਾਰੀ ਆ, ਤੁਸੀਂ ਚੈੱਕ ਕਰ ਸਕਦੇ ਹੋ।
ਇੰਜਨ ਗੇਅਰ ਦੀ ਗੱਡੀ ਸਾਰੀ ਸੀਲਡ ਆ ਜੀ। ਬਾਕੀ ਬੋਨਟ ਖੋਲ ਕੇ ਤੁਹਾਨੂੰ ਚੈੱਕ ਕਰਾਉਣੇ ਆ ਜੀ।
ਆ ਚੈੱਕ ਕਰ ਸਕਦੇ ਹੋ ਤੁਸੀਂ।
ਕੰਪਨੀ ਸੀ ਐਨ ਜੀ ਫਿਟਿੰਗ ਜੀ।
ਓਕੇ ਰਿਪੋਰਟ ਆ ਜਮਾ।
ਦੇ ਟਾਇਰ ਨੇ ਜੀ ਬਾਰਾਂ ਮਾਡਲ ਦੇ, ਜਮਾ ਓਕੇ ਕਾਰ ਆ ਜੀ।
ਚੋਕਰਾ ਟਾਇਰਾਂ ਨਵਾਂ ਹੈ।
ਜੋੜਾ ਜੋੜਾ ਅਲਟੋ ਦਾ, ਇੱਕ ਬਾਰਾਂ ਮਾਡਲ ਖੜੀ ਹੈ, ਗਿਆਰਾਂ ਮਾਡਲ ਖੜੀ ਹੈ ਜੀ ਪਰਲੇ ਪਾਸੇ, ਗਿਆਰਾਂ ਮਾਡਲ ਦੀ ਕਾਰ ਆ ਜੀ।
ਦਿੱਲੀ ਨੰਬਰ ਹੈ। ਇੱਕ ਆਲਟੋ ਖੜੀ ਹੈ ਜੀ।
ਆ ਵੀ ਕਾਰ ਸਾਰੀ ਇਹਨਾਂ ਦਾ ਇੰਟੀਰੀਅਰ ਚੈੱਕ ਕਰਾ ਦੇ ਵੀਰੇ।
ਕਰਾ ਦਿੰਨੇ ਫਿਰ, ਇੱਕ ਵਾਰ ਅੰਦਰ ਚੈੱਕ ਕਰਾ ਦੇ।
ਗਲਾਸ ਇਹਦੇ ਵੀ ਸਾਰੇ ਸ਼ੀਸ਼ੇ ਨਾਲ ਦੇ ਨੇ ਵੀਰੇ।
ਤੁਸੀਂ ਚੈੱਕ ਕਰ ਸਕਦੇ ਹੋ ਭਾਊ।